ਅਗਰ ਜੇ WhatsApp ban ਹੋ ਗਿਆ, ਭਾਰਤ ਦੇ ਵਿੱਚ ਨਾ ਚੱਲਿਆ, ਤਾਂ ਲੋਕਾਂ ਦੀ ਜ਼ਿੰਦਗੀ ਕੀ ਹੋਏਗੀ?
ਜੇ ਮੇਰਾ ਦੇਸ਼ ਹੈ ਤੇ ਮੇਰੇ ਦੇਸ਼ 'ਚ ਕੋਈ ਬਾਹਰੋਂ ਆ ਕੇ ਕਾਰੋਬਾਰ ਕਰੇਗਾ ਤੇ ਜੇ ਮੇਰੀ ਗੱਲ ਨਹੀਂ ਮੰਨੇਗਾ ਤਾਂ ਮੈਂ ਉਹਨੂੰ ਕਿਉਂ ਰਹਿਣ ਦਿਆਂਗਾ? ਇਸ ਕਰਕੇ ਭਾਰਤ ਸਰਕਾਰ ਕਹਿੰਦੀ ਜਦੋਂ ਲੋੜ ਪਵੇ ਤਾਂ ਕਾਲ ਡਿਟੇਲ ਦੀ ਤਰ੍ਹਾਂ ਸਾਨੂੰ WhatsApp ਦੇ ਮੈਸੇਜਾਂ ਦੀ ਡਿਟੇਲ ਵੀ WhatsApp provide ਕਰੇ, ਮੈਟਾ ਪ੍ਰੋਵਾਈਡ ਕਰੇ। ਮੈਟਾ ਨੂੰ ਇੱਕ ਗੱਲ ਸਮਝਣੀ ਪਏਗੀ ਕਿ ਭਾਈ ਇਹ WhatsApp ਨਹੀਂ ਇਕੱਲਾ ਬੰਦ ਹੋਏਗਾ। ਜੇ ਭਾਰਤ ਸਰਕਾਰ ਆਪਣੀ ਆਈ ਤੇ ਆ ਗਈ ਤਾਂ WhatsApp ਦੇ ਨਾਲ ਨਾਲ Instagram ਤੇ Facebook ਇਹ ਸਾਰਾ ਕੁਝ ਹੀ ਬੰਦ ਹੋਏਗਾ। S M S ਦਾ ਰਿਕਾਰਡ ਵੀ ਮਿਲ ਜਾਂਦਾ, ਕਾਲ ਡਿਟੇਲ ਵੀ ਮਿਲ ਜਾਂਦੀ ਹੈ, ਤਾਂ WhatsApp detail ਕਿਉਂ ਨਾ ਮਿਲਣ? ਇਹ ਹੈ ਭਾਰਤ ਸਰਕਾਰ ਦੀ ਰਿਕੁਆਇਰਮੈਂਟ। ਉਹਦੇ 'ਚ ਮੈਂ ਕੀ ਲਿਖਿਆ, ਉਹਦੇ 'ਚ ਜੋ ਪ੍ਰਾਈਵੇਸ ਪ੍ਰਾਈਵੇਟ ਗੱਲਾਂ, ਸਾਰੀ ਦੁਨੀਆ ਪ੍ਰਾਈਵੇਟ ਗੱਲਾਂ ਕਰਦੀ ਹੈ WhatsApp ਤੇ, ਤੇ ਉਹ ਸਿਰਫ ਦੋ ਬੰਦਿਆਂ ਨੂੰ ਪਤਾ। ਇਹਨੂੰ ਐਵੇਂ ਨਹੀਂ ਡਾਟਾ ਕੱਢਿਆ ਜਾ ਸਕਦਾ। ਇਹਦਾ ਡਾਟਾ ਤਾਂ ਹੀ ਨਿਕਲੇਗਾ ਜੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਇਸਤੇਮਾਲ ਹੋਏਗਾ ਤੇ ਸਰਚ ਹੋ ਕੇ ਤਾਂ ਉਹਦਾ ਡਾਟਾ ਕੱਢਿਆ ਜਾ ਸਕਦਾ। ਮੇਰੇ ਦੇਸ਼ 'ਚ ਤਾਂ ਮੇਰੀ ਮਰਜ਼ੀ ਚੱਲੇਗੀ, ਮੈਂ ਮਾਲਕ ਹਾਂ ਦੇਸ਼ ਦਾ। ਔਰ ਹਲੇ ਉਹ ਕਲੈਰਿਟੀ ਨਹੀਂ ਦੇ ਰਹੇ, ਨਾ ਨਹੀਂ ਉਹਨਾਂ ਨੇ ਕੀਤੀ ਹੈ, ਲੇਕਿਨ ਉਹਨਾਂ ਨੇ ਕਿਹਾ ਸਾਡੇ ਕੋਲ ਡਾਟਾ ਹੁੰਦਾ ਨਹੀਂ, ਗੋਲਮੋਲ ਕਰ ਰਹੇ ਨੇ ਗੱਲ ਨੂੰ। ਛਿਆਲੀ ਕਰੋੜ ਲੋਕਾਂ ਦੇ ਅਕਾਊਂਟ ਪੜ੍ਹਨ ਦੀ ਕਿਸੇ ਕੋਲ ਫੁਰਸਤ ਨਹੀਂ ਹੈ, ਨਾ ਹੀ ਸਰਕਾਰ ਨੇ ਛਿਆਲੀ ਕਰੋੜ ਅਕਾਊਂਟਾਂ ਦੀ ਡਿਟੇਲ ਮੰਗੀ ਹੈ। ਪੁਲਿਸ ਹਮੇਸ਼ਾ ਕਾਲ ਡਿਟੇਲਸ ਮੰਗਦੀ ਹੈ, ਹਰ ਕ੍ਰਾਈਮ ਕੇਸ 'ਚ ਕਾਲ ਡਿਟੇਲ ਲਈਆਂ ਜਾਂਦੀਆਂ ਸੈਲੂਲਰ ਕੰਪਨੀ ਤੋਂ। ਇਹ ਸਿਮਿਲਰ ਪ੍ਰੋਸੀਜਰ ਹੈ। ਸਰਵਰ ਡਾਊਨ ਸੀ ਤੇ ਕਰੋੜਾਂ ਦਾ ਘਾਟਾ ਪੈ ਗਿਆ ਸੀ ਤੇ ਕੰਪਨੀ ਇਹ ਫਿਲਹਾਲ ਜੋ ਮੈਨੂੰ ਲੱਗਦਾ ਹੈ, ਕੰਪਨੀ ਇਹ ਸਿਰਫ ਸੀਸਾ ਦੀ ਗੇਮ ਖੇਡ ਰਹੀ ਹੈ, ਕਦੀ ਗੇਂਦ ਉਹਦੇ ਪਾਲੇ 'ਚ, ਕਦੀ ਉਹਦੇ ਪਾਲੇ। ਤੁਸੀਂ ਮੈਸੇਜ ਭੇਜ ਕੇ ਉਹਨੂੰ ਐਡਿਟ ਕਰ ਸਕਦੇ ਹੋ, ਬਹੁਤ ਫੈਸਿਲਿਟੀਆਂ ਨੇ ਔਰ ਇਹ ਬੜਾ ਆਸਾਨ ਹੈ। ਦੇਖੋ, ਜਿਹਨੂੰ ਜਿਹਦੇ ਕੋਲ ਆਪਣਾ ਦਿਮਾਗ ਹੈ ਉਹ ਇੱਕ ਫੋਨ ਸਪੀਕਰ ਤੇ ਲਾ ਕੇ WhatsApp ਦੀ ਕਾਲ ਨੂੰ ਸਪੀਕਰ ਤੇ ਲਾਏ, ਦੂਜੇ ਫੋਨ ਨਾਲ ਰਿਕਾਰਡ ਕਰ ਲੇ, ਕਿੰਨੀ ਵੱਡੀ ਗੱਲ ਹੈ। ਉਹ ਇੰਨੀ ਜਲਦੀ ਨਹੀਂ ਜਾਂਦੀਆਂ ਹੁੰਦੀਆਂ ਕੰਪਨੀਆਂ। ਜਿਹੜਾ ਬਿਜ਼ਨਸਮੈਨ ਹੈ ਉਹ ਹਰ ਲੈਵਲ ਤੱਕ, ਲੇਕਿਨ ਉਹ ਲੰਬਾ ਸੋਚ ਕੇ ਚੱਲਦਾ।
Auzar Tv ਦੇ Facebook ਅਤੇ YouTube page ਦੇ ਨਾਲ ਜੁੜੇ ਹੋਏ ਹਾਂ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਚੱਲ ਰਹੀਆਂ ਨੇ ਕਿ ਭਾਰਤ ਦੇ ਵਿੱਚ WhatsApp ਬਿਲਕੁਲ ਬੈਨ ਹੋ ਜਾਵੇਗਾ, ਚੇਤਾਵਨੀ ਜਿਹੜੀ ਹੈ ਦੇ ਦਿੱਤੀ ਗਈ ਸੀਗੀ। ਕਾਰਨ ਕੀ ਹੈ? ਅਗਰ ਜੇ WhatsApp ban ਹੋ ਗਿਆ, ਭਾਰਤ ਦੇ ਵਿੱਚ ਨਾ ਚੱਲਿਆ, ਤਾਂ ਲੋਕਾਂ ਦੀ ਜ਼ਿੰਦਗੀ ਕੀ ਹੋਏਗੀ? ਲੋਕ ਮੈਸੇਜ ਕਿਸ ਤੇ ਕਰਨਗੇ, ਕਿਵੇਂ ਰਿਸ਼ਤਿਆਂ ਦੇ ਨਾਲ ਜੁੜਨਗੇ? ਬਹੁਤ ਵੱਡੇ ਸਵਾਲ ਨੇ। ਇਹ ਚੇਤਾਵਨੀ ਕਿਉਂ ਦੇਣੀ ਪਈ, ਕਾਰਨ ਕੀ ਨੇ, ਇੰਡੀਆ ਕੀ ਚਾਹੁੰਦਾ ਹੈ, ਤਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਬਹੁਤ ਹੀ ਸਮਝਦਾਰ ਡਾਕਟਰ ਐਚ ਐਮ ਖਰਵੰਦਾ ਜੀ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੇ ਜਿਹੜੀ ਸਟੱਡੀ ਕੀਤੀ ਹੈ, ਦੇਖਿਆ ਕਿ WhatsApp ਨੂੰ WhatsApp ਨੇ ਜਿਹੜੀ ਚੇਤਾਵਨੀ ਦਿੱਤੀ ਹੈ, ਮੈਟਾ ਨੇ ਚੇਤਾਵਨੀ ਦਿੱਤੀ ਹੈ, ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਲੈ ਕੇ ਹੋ ਸਕਦਾ, ਸਮਝਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਸਾਹਿਬ, ਪਹਿਲਾਂ ਤਾਂ ਇਸ ਚੀਜ਼ ਨੂੰ ਕਲੀਅਰ ਕਰਿਓ ਕਿ ਜਿਹੜੀ ਚੇਤਾਵਨੀ ਹੈ ਉਹ ਕਿਹਦੇ ਵੱਲੋਂ ਹੈ ਤੇ ਕਿਉਂ ਦਿੱਤੀ ਗਈ ਹੈ ਇੰਡੀਆ ਨੂੰ?
ਠੀਕ ਹੈ, ਇਹ ਬੇਸਿਕਲੀ ਸਵਾਲ ਪੈਦਾ ਹੋਇਆ ਪ੍ਰਾਈਵੇਸੀ ਨੂੰ ਲੈ ਕੇ।
ਹੂੰ
ਇੱਕ ਸਰਵਿਸ ਹੈ ਜਿਹੜੀ WhatsApp service ਕਰਦਾ ਹੈ। ਜੇ ਤੁਸੀਂ WhatsApp ਖੋਲ੍ਹ ਕੇ ਮੈਸੇਜ ਪਾਉਂਦੇ ਹੋ ਤੇ ਲਿਖਿਆ ਹੁੰਦਾ ਹੈ ਐਨਕ੍ਰਿਪਟ ਟੂ ਐਨਕ੍ਰਿਪਟ, ਇਹ ਲਿਖਿਆ ਹੁੰਦਾ ਹਰ ਮੈਸੇਜ ਦੇ ਥੱਲੇ। ਇਹਦਾ ਮਤਲਬ ਇਹ ਹੁੰਦਾ ਹੈ ਕਿ ਜੇ ਮੈਂ ਮੈਸੇਜ ਕੀਤਾ ਤੁਹਾਨੂੰ ਤੇ ਜਾਂ ਤਾਂ ਉਹ ਮੈਨੂੰ ਪਤਾ ਜਾਂ ਸਿਰਫ ਤੁਹਾਨੂੰ ਪਤਾ ਹੈ, ਹੋਰ ਕਿਸੇ ਨੂੰ ਉਹਦਾ ਕੰਟੈਂਟ ਨਹੀਂ ਪਤਾ।
ਹੂੰ ਹੂੰ
ਉਹਦੇ 'ਚ ਮੈਂ ਕੀ ਲਿਖਿਆ, ਉਹਦੇ 'ਚ ਜੋ ਪ੍ਰਾਈਵੇਸ ਪ੍ਰਾਈਵੇਟ ਗੱਲਾਂ, ਸਾਰੀ ਦੁਨੀਆ ਪ੍ਰਾਈਵੇਟ ਗੱਲਾਂ ਕਰਦੀ ਹੈ WhatsApp ਤੇ, ਤੇ ਉਹ ਸਿਰਫ ਦੋ ਬੰਦਿਆਂ ਨੂੰ ਪਤਾ ਹੈ।
ਬਿਲਕੁਲ।
ਇਹ ਕਹਾਣੀ ਹੈ। ਲੇਕਿਨ ਭਾਰਤ ਸਰਕਾਰ ਇਹ ਕਹਿੰਦੀ ਨੇ ਕਿ ਇੰਟੈਲੀਜੈਂਸ ਦੀ ਜ਼ਰੂਰਤ ਹੈ ਔਰ WhatsApp ਤੇ ਬੜੇ ਦੁਨੀਆ ਸਕਰੀय ਹੈ। ਇਸ ਕਰਕੇ ਭਾਰਤ ਸਰਕਾਰ ਕਹਿੰਦੀ ਜਦੋਂ ਲੋੜ ਪਵੇ ਤਾਂ ਕਾਲ ਡਿਟੇਲ ਦੀ ਤਰ੍ਹਾਂ ਸਾਨੂੰ WhatsApp ਦੇ ਮੈਸੇਜਾਂ ਦੀ ਡਿਟੇਲ ਵੀ WhatsApp provide ਕਰੇ, ਮੈਟਾ ਪ੍ਰੋਵਾਈਡ ਕਰੇ। ਲੇਕਿਨ ਮੈਟਾ ਨੇ ਸਿੱਧਾ ਸਾਫ਼ ਜਵਾਬ ਨਹੀਂ ਦਿੱਤਾ ਕਿ ਮੈਟਾ ਕੋਲ ਵੀ ਉਹ ਡਿਟੇਲ ਹੈ ਕਿ ਨਹੀਂ। ਹਾਲਾਂਕਿ ਟੈਕਨੀਕਲੀ ਜਿਹੜੀ ਸਾਡੀ ਸਟੱਡੀ ਹੈ, ਉਹ ਇਹ ਕਹਿੰਦੀ ਹੈ ਕਿ ਜਿਹੜਾ ਸਰਵਰ ਹੈ, ਉਹਦੇ ਕੋਲ ਤਾਂ ਸਾਰਾ ਡਾਟਾ ਹੈ ਹੀ ਹੈ।
ਬੈਕਅਪ ਉਹਨਾਂ ਨੇ ਤਿਆਰ ਕੀਤਾ ਹੁੰਦਾ, ਬੈਕਅਪ ਪਿਆ ਹੋਇਆ।
ਬਾਈ ਡਿਫਾਲਟ ਬਾਈ ਡਿਫਾਲਟ ਉਹਨਾਂ ਕੋਲ ਡਾਟਾ ਹੈ, ਬਾਈ ਡਿਫਾਲਟ ਉਹਨਾਂ ਕੋਲ ਉਹਨਾਂ ਦੇ ਸਰਵਰ ਤੇ ਸਾਰੀ ਇਨਫੋਰਮੇਸ਼ਨ ਹੈਗੀ ਹੈ। ਬਲਕਿ ਹਾਲਾਂਕਿ ਇਹ ਮੇਰੇ ਖਿਆਲ ਨਾਲ ਫਿਜ਼ੀਕਲੀ ਇਹ ਪੋਸੀਬਲ ਨਹੀਂ ਹੈ ਕਿ WhatsApp ਵੀ ਇਹਨੂੰ ਪੜ੍ਹ ਪਾਵੇ। ਇਹਦੇ ਲਈ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਮਦਦ ਲੈ ਕੇ ਤਾਂ ਡਾਟਾ ਕੱਢਿਆ ਜਾ ਸਕਦਾ ਹੈ।
ਜੀ ਬਿਲਕੁਲ ਬਿਲਕੁਲ।
ਇਹਨੂੰ ਐਵੇਂ ਨਹੀਂ ਡਾਟਾ ਕੱਢਿਆ ਜਾ ਸਕਦਾ। ਇਹਦਾ ਡਾਟਾ ਤਾਂ ਹੀ ਨਿਕਲੇਗਾ ਜੇ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਇਸਤੇਮਾਲ ਹੋਏਗਾ ਤੇ ਸਰਚ ਹੋ ਕੇ ਤਾਂ ਉਹਦਾ ਡਾਟਾ ਕੱਢਿਆ ਜਾ ਸਕਦਾ ਹੈ, ਕਿਉਂਕਿ ਬਹੁਤ ਵੱਡਾ ਵਾਸਟ ਡਾਟਾ ਹੈ। ਲੇਕਿਨ ਮੈਟਾ ਨੂੰ ਇੱਕ ਗੱਲ ਸਮਝਣੀ ਪਏਗੀ ਕਿ ਭਾਈ ਇਹ WhatsApp ਨਹੀਂ ਇਕੱਲਾ ਬੰਦ ਹੋਏਗਾ। ਜੇ ਭਾਰਤ ਸਰਕਾਰ ਆਪਣੀ ਆਈ ਤੇ ਆ ਗਈ ਤਾਂ WhatsApp ਦੇ ਨਾਲ ਨਾਲ Instagram ਤੇ Facebook, ਇਹ ਸਾਰਾ ਕੁਝ ਹੀ ਬੰਦ ਹੋਏਗਾ।
ਇਸ ਦੇ ਵਿੱਚ ਜਿਹੜੀ ਇਹ ਚੇਤਾਵਨੀ ਹੈ, ਉਹ ਚੇਤਾਵਨੀ ਫੋਕੀ ਰਹਿ ਜਾਏਗੀ, ਕਿਉਂਕਿ ਅਗਰ ਜੇ ਗੱਲ ਕੀਤੀ ਜਾਵੇ ਛਿਆਲੀ ਕਰੋੜ ਦੇ ਨੇੜੇ ਤੇੜੇ ਜਿਹੜੇ ਲੋਕ ਨੇ ਉਹ WhatsApp ਦਾ ਇਸਤੇਮਾਲ ਕਰਦੇ ਨੇ, Facebook ਦੇ ਯੂਜ਼ਰ ਨੇ, Instagram ਨੇ, ਫਿਰ ਇਹ ਕੀ ਲੱਗਦਾ ਕਿ ਬਹੁਤ ਵੱਡਾ ਘਾਟਾ ਤਾਂ ਉਹਨਾਂ ਨੂੰ ਪੈ ਜਾਏਗਾ, WhatsApp, Instagram, Meta ਨੂੰ ਪੈ ਜਾਏਗਾ। ਫਿਰ ਉਹ ਕਿਸ ਤਰੀਕੇ ਨਾਲ ਇਹ ਚੇਤਾਵਨੀਆਂ ਦੇ ਰਹੇ ਨੇ? ਕੀ ਲੱਗਦਾ ਕਿ ਭਾਰਤ ਸਰਕਾਰ ਨੇ ਸਹੀ ਤਰੀਕੇ ਨਾਲ ਇਸ ਚੀਜ਼ ਨੂੰ ਨਜਿੱਠਣ ਦੀ ਕੋਸ਼ਿਸ਼ ਕੀਤੀ ਹੈ?
ਦੇਖੋ, ਭਾਰਤ ਸਰਕਾਰ ਨੂੰ ਜਿਸ ਚੀਜ਼ ਦੀ ਲੋੜ ਹੈ, ਜੇ ਮੇਰਾ ਦੇਸ਼ ਹੈ ਤੇ ਮੇਰੇ ਦੇਸ਼ 'ਚ ਕੋਈ ਬਾਹਰੋਂ ਆ ਕੇ ਕਾਰੋਬਾਰ ਕਰੇਗਾ ਤੇ ਜੇ ਮੇਰੀ ਗੱਲ ਨਹੀਂ ਮੰਨੇਗਾ ਤਾਂ ਮੈਂ ਉਹਨੂੰ ਕਿਉਂ ਰਹਿਣ ਦਿਆਂਗਾ?
ਹੂੰ ਬਿਲਕੁਲ।
ਇਹ ਬੜੀ ਲੌਜੀਕਲ ਗੱਲ ਹੈ ਕਿ ਮੇਰੇ ਦੇਸ਼ 'ਚ ਤਾਂ ਮੇਰੀ ਮਰਜ਼ੀ ਚੱਲੇਗੀ, ਮੈਂ ਮਾਲਕ ਹਾਂ ਦੇਸ਼ ਦਾ।
ਹੂੰ
ਤੇ ਇਹ ਮੈਟਾ ਨੂੰ ਸਮਝ ਆਣੀ ਚਾਹੀਦੀ ਹੈ ਗੱਲ, ਜਿੰਨਾ ਮਰਜ਼ੀ ਵੱਡਾ ਵਪਾਰ ਹੋਏ ਉਹਨਾਂ ਦਾ ਦੁਨੀਆ 'ਚ, ਪਰ ਜੇ ਭਾਰਤ 'ਚ ਰਹਿਣਾ ਹੈ ਤੇ ਭਾਰਤ ਦੀ ਗੱਲ ਤਾਂ ਮੰਨਣੀ ਪਏਗੀ। ਔਰ ਹਲੇ ਉਹ ਕਲੈਰਿਟੀ ਨਹੀਂ ਦੇ ਰਹੇ, ਨਾ ਨਹੀਂ ਉਹਨਾਂ ਨੇ ਕੀਤੀ ਹੈ, ਲੇਕਿਨ ਉਹਨਾਂ ਨੇ ਕਿਹਾ ਸਾਡੇ ਕੋਲ ਡਾਟਾ ਹੁੰਦਾ ਨਹੀਂ, ਗੋਲਮੋਲ ਕਰ ਰਹੇ ਨੇ ਗੱਲ ਨੂੰ। ਤੇ ਦੁਨੀਆ 'ਚ ਅੱਖਾਂ ਜਾਂਦੀਆਂ ਨੇ ਯੂ ਐਸ ਤੇ ਰਸ਼ੀਆ ਦੀ ਤਰਫ, ਜਿੱਥੇ ਸਾਈਬਰ ਇੰਨਾ ਜ਼ਿਆਦਾ ਸਟਰੋਂਗ ਹੈ, ਸਾਈਬਰ ਸਿਕਿਉਰਿਟੀ। ਹੁਣ ਉੱਥੇ ਦਾ ਡਾਟਾ ਲੱਭਣ ਦੀ ਕੋਸ਼ਿਸ਼ ਹੋ ਰਹੀ ਵੀ ਉੱਥੇ ਅਵੇਲੇਬਲ ਹੈ ਕਿ ਨਹੀਂ ਹੈ, ਤੇ ਉਹ ਵੀ ਹਲੇ ਕਲੈਰੀਫਾਈ ਨਹੀਂ ਹੋ ਰਹੀ ਗੱਲ।
ਸਰ, ਇਸ ਦੇ ਵਿੱਚ WhatsApp ਨੂੰ ਸਾਰਾ ਪਤਾ ਲੱਗ ਰਿਹਾ, ਮੈਟਾ ਨੂੰ ਸਾਰਾ ਪਤਾ ਲੱਗ ਰਿਹਾ ਅਸੀਂ ਗੱਲਬਾਤ ਕੀ ਕਰ ਰਹੇ ਹਾਂ, ਭਾਵੇਂ ਸਾਡੀ ਨਿੱਜੀ ਜ਼ਿੰਦਗੀ ਦੀ ਗੱਲ ਹੈਗੀ ਆ, ਅਸੀਂ ਕੋਈ ਵੀ ਇੱਧਰ ਉੱਧਰ ਦੀ ਗੱਲ ਕਰ ਰਹੇ ਹਾਂ, ਕਿਉਂਕਿ ਬੜੀ ਪ੍ਰਾਈਵੇਸੀ ਦੀ ਗੱਲ ਜਿਹੜੀ ਆਪਾਂ WhatsApp ਤੇ ਕਰ ਲੈਂਦੇ ਹਾਂ, ਉਹ ਹੋਰ ਸਾਈਟ ਤੇ ਨਹੀਂ ਕਰ ਸਕਦੇ। ਤੁਹਾਨੂੰ ਕੀ ਲੱਗਦਾ ਕਿ ਉਹ ਮੈਟਾ ਨੂੰ ਸਾਰਾ ਕੁਝ ਪਤਾ ਲੱਗ ਰਿਹਾ, ਜੇ ਭਾਰਤ ਸਰਕਾਰ ਨੂੰ ਪਤਾ ਲੱਗ ਗਿਆ ਤੇ ਉਹ ਕੀ ਲੱਗਦਾ ਕਿ ਇੰਡੀਆ ਦੇ ਵਿੱਚ ਬੰਦੇ ਦੀ ਪ੍ਰਾਈਵੇਸੀ ਨਹੀਂ ਰਹੇਗੀ, ਕੁਝ ਵੀ ਪ੍ਰਾਈਵੇਸੀ ਨਹੀਂ ਰਹੇਗੀ? ਕੋਈ ਪਰਸਨਲ ਗੱਲ ਕੀਤੀ ਹੈ, ਕਿਤੇ ਨਾ ਕਿਤੇ ਉਸ ਨੂੰ ਬਲੈਕਮੇਲ ਵੀ ਕੀਤਾ ਜਾ ਸਕਦਾ ਇਸ ਤਰੀਕੇ ਦੇ ਨਾਲ?
ਨਹੀਂ, ਇਹ ਗਲਤ ਤੁਹਾਡੀ ਗੱਲ ਹੈ। ਇਹ ਐਸਾ ਕੁਝ ਨਹੀਂ, ਨਹੀਂ ਨਹੀਂ ਐਸਾ ਕੁਝ ਨਹੀਂ ਹੋਣ ਵਾਲਾ।
ਨਹੀਂ, ਇਹ ਸੋਚੀ ਸੋਚਣੀ ਹੋ ਸਕਦੀ ਹੈ।
ਐਸਾ ਕੁਝ ਨਾ ਹੈ, ਨਾ ਹੋ ਸਕਦਾ ਹੈ।
ਛਿਆਲੀ ਕਰੋੜ ਲੋਕਾਂ ਦੇ ਅਕਾਊਂਟ ਪੜ੍ਹਨ ਦੀ ਕਿਸੇ ਕੋਲ ਫੁਰਸਤ ਨਹੀਂ ਹੈ, ਨਾ ਹੀ ਸਰਕਾਰ ਨੇ ਛਿਆਲੀ ਕਰੋੜ ਅਕਾਊਂਟਾਂ ਦੀ ਡਿਟੇਲ ਮੰਗੀ ਹੈ।
ਬਿਲਕੁਲ।
ਸਰਕਾਰ ਨੇ ਕਿਹਾ ਜਦੋਂ ਜ਼ਰੂਰਤ ਪਏਗੀ ਜਿਸ ਅਕਾਊਂਟ ਦੀ, ਉਹਦੀ ਡਿਟੇਲ ਚਾਹੀਦੀ ਹੈ।
ਹੂੰ ਮਤਲਬ ਇੱਕ ਬੰਦੇ ਤੇ ਸ਼ੱਕ ਹੈ ਕਿ ਇਹਦੇ ਕਿਸ ਤਰੀਕੇ ਦੇ ਨਾਲ ਕੋਈ ਸੰਬੰਧ ਨੇ ਭਾਵੇਂ ਕਿਸੇ ਜਿਵੇਂ ਪਾਕਿਸਤਾਨ ਦੇ ਵਿੱਚ ਜਾਂ ਫਿਰ ਕਿਸੇ ਕੈਨੇਡਾ, ਆਸਟ੍ਰੇਲੀਆ, ਯੂਕੇ, ਉਹਨਾਂ ਦੀ ਡਿਟੇਲ ਲੈਣ ਵਾਸਤੇ ਇਹ ਚੀਜ਼ਾਂ ਨੇ ਕਿ ਇੱਕ ਮੈਕਸਿਮਮ ਜਿਹੜਾ ਬੰਦਾ ਦੇਖੇ ਉਸ ਨੂੰ ਦੇਖਿਆ ਜਾਵੇ।
ਦੇਖੋ, ਇਹ ਬੜਾ ਸਿੰਪਲ ਜਿਹਾ ਪ੍ਰੋਸੀਜਰ ਹੈ। ਪੁਲਿਸ ਹਮੇਸ਼ਾ ਕਾਲ ਡਿਟੇਲਸ ਮੰਗਦੀ ਹੈ, ਹਰ ਕ੍ਰਾਈਮ ਕੇਸ 'ਚ ਕਾਲ ਡਿਟੇਲ ਲਈਆਂ ਜਾਂਦੀਆਂ ਸੈਲੂਲਰ ਕੰਪਨੀ ਤੋਂ। ਇਹ ਸਿਮਿਲਰ ਪ੍ਰੋਸੀਜਰ ਹੈ। ਐਸਐਮਐਸ ਦਾ ਰਿਕਾਰਡ ਵੀ ਮਿਲ ਜਾਂਦਾ, ਕਾਲ ਡਿਟੇਲ ਵੀ ਮਿਲ ਜਾਂਦੀ ਹੈ, ਤੇ WhatsApp detail ਕਿਉਂ ਨਾ ਮਿਲਣ? ਇਹ ਹੈ ਭਾਰਤ ਸਰਕਾਰ ਦੀ ਰਿਕੁਆਇਰਮੈਂਟ ਔਰ ਇਹ ਅਲਟੀਮੇਟਲੀ ਮੈਟਾ ਨੂੰ ਇਸ ਤੇ ਆਣਾ ਹੀ ਪਏਗਾ। ਜੇ ਨਹੀਂ ਆਏਗਾ ਤੇ ਮੈਟਾ ਦਾ ਅਰਬਾਂ ਰੁਪਏ ਦਾ ਵਪਾਰ ਹੈ ਜਿਹੜਾ ਬੰਦ ਹੋ ਜਾਊਗਾ ਭਾਰਤ 'ਚ, ਉਹ ਅਫੋਰਡ ਹੀ ਨਹੀਂ ਕਰ ਸਕਦੇ।
ਹੂੰ ਲੋਕ ਲੋਕਾਂ ਨੂੰ ਵੀ ਨੁਕਸਾਨ ਝੱਲਣਾ ਪੈਣਾ, ਕਿਉਂਕਿ ਲੋਕ ਤਾਂ ਮਾਰੇ ਜਾਣਗੇ, ਲੋਕ ਤਾਂ ਪਿਸ ਜਾਣਗੇ ਇਸ 'ਚ, ਕਿਉਂਕਿ ਲੋਕਾਂ ਦੀ ਜ਼ਿੰਦਗੀ WhatsApp ਦੇ ਨਾਲ ਸ਼ੁਰੂ ਹੁੰਦੀ ਹੈ। ਬੰਦਾ ਜਦੋਂ ਉੱਠਦਾ ਹੈ ਸਵੇਰੇ WhatsApp ਤੇ ਮੈਸੇਜ ਦੇਖਦਾ, ਚਲੋ ਕਿਸੇ ਨੇ ਗੁੱਡ ਮਾਰਨਿੰਗ ਭੇਜਿਆ, ਕਿਸੇ ਨੇ ਹੈਲੋ ਭੇਜਿਆ। ਆਪਾਂ ਵੀ ਜਦੋਂ ਆਪਾਂ ਕਨਵਰਸੇਸ਼ਨ ਕਰਨੀ ਹੁੰਦੀ ਹੈ, ਕੋਈ ਕੋਈ ਮੈਸੇਜ ਆਉਂਦਾ ਹੈ ਤਾਂ ਤੁਸੀਂ ਵੀ WhatsApp WhatsApp ਰਾਹੀਂ ਭੇਜਦੇ ਹੋ, ਫਿਰ ਆਪਣਾ ਔਖਾ ਨਹੀਂ ਹੋ ਜਾਏਗਾ ਸਾਰੀਆਂ ਚੀਜ਼ਾਂ?
ਜਗਸੀਰ ਜੀ, ਮੈਂ ਤਾਂ ਉਹ ਵੀ ਜ਼ਮਾਨਾ ਦੇਖਿਆ ਜਦੋਂ ਪੂਰੇ ਮਹੱਲੇ 'ਚ ਇੱਕ ਫੋਨ ਹੁੰਦਾ ਸੀ ਤੇ ਉਹ ਬੰਦਾ ਫੋਨ ਕਰਕੇ ਕਹਿੰਦਾ ਸੀ ਫਲਾਣੇ ਬੰਦੇ ਨੂੰ ਬੁਲਾ ਕੇ ਬਿਠਾ ਲਓ ਤੇ ਮੈਂ ਦੁਬਾਰਾ ਕਾਲ ਕਰੂੰਗਾ, ਇੰਨੀ ਮਹਿੰਗੀ ਕਾਲ ਹੁੰਦੀ ਸੀ। ਮੈਂ ਉਹ ਵੀ ਜ਼ਮਾਨਾ ਦੇਖਿਆ ਜਦੋਂ ਇੱਕ ਸੌ ਪੱਚੀ ਰੁਪਏ ਦੀ ਐਸਟੀਡੀ ਕਾਲ ਹੁੰਦੀ ਸੀ ਤੇ ਮੇਰੇ ਵਰਗਾ ਫੋਨ ਕਰਕੇ ਕੈਨੇਡਾ ਇਹ ਕਹਿੰਦਾ ਸੀ ਤਾਈ ਤਾਰਤੀ ਝਾੜਾਤੀ ਤਾਰ ਲਈ ਬੰਦ ਕਰ ਰਿਹਾ, ਕੋਈ ਪੈਸੇ ਨਾ ਪੈ ਜਾਣ।
ਬਿਲਕੁਲ। ਹਾਂ।
ਤੇ ਇਹ ਗੱਲਾਂ ਨੇ, ਇਹ ਤਾਂ ਕਹਿਣ ਦੀ ਗੱਲ ਹੈ, ਵਕਤ ਦੇ ਨਾਲ ਟਰਾਂਸਫਰਮੇਸ਼ਨ ਆਉਂਦੀ ਹੈ। ਜੇ ਮੈਟਾ ਬੰਦ ਹੋ ਜਾਊਗਾ ਤਾਂ ਮੈਟਾ ਦਾ ਪਿਓ ਆ ਜਾਊਗਾ, ਚਿੰਤਾ ਨਾ ਕਰੋ। WhatsApp ਬੰਦ ਹੋ ਜਾਏਗਾ ਤੇ ਭਾਰਤ ਸਰਕਾਰ ਨਹੀਂ ਬੰਦ ਹੁੰਦੀ, ਨਾ ਤੁਹਾਡੀ ਮੇਰੀ ਕਨਵਰਸੇਸ਼ਨ ਬੰਦ ਹੋਣੀ ਹੈ। ਠੀਕ ਹੈ, ਇਹੋ ਜਿਹੀਆਂ ਬੜੀਆਂ ਸਿਗਨਲ ਹੈ, ਟੈਲੀਗ੍ਰਾਮ ਹੈ, ਬੜੇ ਮੋਬਾਈਲ ਐਪਲੀਕੇਸ਼ਨ ਨੇ, ਹਜ਼ਾਰਾਂ ਲੱਖਾਂ ਐਪਲੀਕੇਸ਼ਨ ਨੇ। ਐਪਲ ਦਾ ਫੇਸ ਟਾਈਮ ਹੈ, ਪੂਰੀ ਦੁਨੀਆ ਜਿਹਦੇ ਨਾਲ ਮਰਜ਼ੀ ਗੱਲ ਕਰੋ ਵੀਡੀਓ ਤੇ, ਫੇਸ ਟੂ ਫੇਸ ਐਪਲ the ID ਹੋਣੀ ਚਾਹੀਦੀ ਦੋਨਾਂ ਕੋਲ, ਕਿਸੇ ਫੋਨ ਨੰਬਰ ਦੀ ਲੋੜ ਨਹੀਂ।
ਹੂੰ
ਤੋ ਦੁਨੀਆ 'ਚ ਬੜਾ ਕੁਝ ਹੈਗਾ, ਐਸੀ ਕੋਈ ਗੱਲ ਨਹੀਂ, ਮੈਟਾ ਨੂੰ ਕੋਈ ਇਤਰਾਣ ਦੀ ਲੋੜ ਨਹੀਂ ਮੇਰੇ ਹਿਸਾਬ ਨਾਲ। ਉਹਨਾਂ ਨੂੰ ਭਾਰਤ ਸਰਕਾਰ ਦੀ ਗੱਲ ਤਾਂ ਅਲਟੀਮੇਟਲੀ ਮੰਨਣੀ ਪੈਣੀ ਹੈ। ਔਰ ਜਿਹੜਾ ਉਹ ਜੋ ਕਹਿੰਦੇ ਨੇ ਵੀ ਸਾਡੇ ਕੋਲ ਡਾਟਾ ਹੀ ਨਹੀਂ ਹੈ, ਇਹ ਵੀ ਗਲਤ ਬੋਲ ਰਹੇ ਨੇ। ਆ ਜਾਣਗੇ ਹੌਲੀ ਹੌਲੀ ਲਾਈਨ ਤੇ, ਆਪਣੇ ਆਪ ਆ ਜਾਣਗੇ, ਕੋਈ ਐਸੀ ਗੱਲ ਨਹੀਂ।
ਸਰ, ਇਸ ਦੇ ਵਿੱਚ ਇਹ ਵੀ ਹੈ, ਜਿਸ ਤਰੀਕੇ ਦੇ ਨਾਲ ਰਵੱਈਆ ਸੀਗਾ, ਚੇਤਾਵਨੀ ਸੀਗੀ ਕਿ ਅਸੀਂ ਬੰਦ ਕਰ ਦੇਵਾਂਗੇ, ਕਿ ਕਿਤੇ ਨਾ ਕਿਤੇ ਉਹਨਾਂ ਨੂੰ ਅਹਿਸਾਸ ਹੋਏਗਾ ਕਿ ਇਸ ਚੀਜ਼ ਨੂੰ ਕਿ ਅਸੀਂ ਚੇਤਾਵਨੀ ਕਿਹਨੂੰ ਦੇ ਬੈਠੇ ਹਾਂ, ਕਿ ਅਸੀਂ ਕਰਕੇ ਅਸੀਂ ਆਪ ਹੀ ਘਾਟੇ ਦੇ ਵਿੱਚ ਜਾਣ ਲੱਗੇ ਹਾਂ। ਕਿਉਂਕਿ ਜਦੋਂ ਫੇਸਬੁੱਕ ਬੰਦ ਹੁੰਦਾ, ਪਿੱਛੇ ਜੇ ਫੇਸਬੁੱਕ ਬੰਦ ਹੋਇਆ ਸੀਗਾ, ਉਹਨਾਂ ਨੇ ਪਾਣਾ ਸ਼ੁਰੂ ਕਰ ਦਿੱਤਾ ਕਿ ਇੰਨਾ ਕਰੋੜਾਂ ਦਾ ਘਾਟਾ ਪੈ ਗਿਆ, ਅਰਬਾਂ ਦਾ ਘਾਟਾ ਪੈ ਗਿਆ,
ਦੇਖੋ, ਗੱਲ ਬਿਲਕੁਲ ਠੀਕ ਹੈ, ਇੱਕ ਘੰਟੇ ਲਈ ਸ਼ਾਇਦ ਜਾਂ ਦੋ ਘੰਟੇ ਲਈ ਫੇਸਬੁੱਕ ਬੰਦ ਹੋਇਆ ਸੀ, ਸਰਵਰ ਡਾਊਨ ਸੀ ਤੇ ਕਰੋੜਾਂ ਦਾ ਘਾਟਾ ਪੈ ਗਿਆ ਸੀ।
ਸਰਵਰ ਡਾਊਨ ਹੋਇਆ ਸੀ। ਹੂੰ
ਤੇ ਕੰਪਨੀ ਇਹ ਫਿਲਹਾਲ ਜੋ ਮੈਨੂੰ ਲੱਗਦਾ ਕੰਪਨੀ ਇਹ ਸਿਰਫ ਸੀਸਾ ਦੀ ਗੇਮ ਖੇਡ ਰਹੀ ਹੈ, ਕਦੀ ਗੇਂਦ ਉਹਦੇ ਪਾਲੇ 'ਚ, ਕਦੀ ਉਹਦੇ ਪਾਲੇ 'ਚ, ਤੇ ਜਾਣ ਵਾਲੇ ਉਹ ਵੀ ਨਹੀਂ ਲੱਗਦੇ, ਬੜੇ ਬੜੇ ਸਿਆਣੇ ਨੇ ਉਹ, ਇੰਨੀ ਜਲਦੀ ਨਹੀਂ ਜਾਂਦੀਆਂ ਹੁੰਦੀਆਂ ਕੰਪਨੀਆਂ। ਜਿਹੜਾ ਬਿਜ਼ਨਸਮੈਨ ਹੈ ਉਹ ਹਰ ਲੈਵਲ ਤੱਕ, ਲੇਕਿਨ ਉਹ ਲੰਬਾ ਸੋਚ ਕੇ ਚੱਲਦਾ।
ਲੰਬਾ ਸੋਚਦੇ।
ਹਲੇ ਤੇ ਇਨੀਸ਼ੀਅਲ ਗੇਮ ਹੈਗੀ ਆ, ਹਲੇ ਤੇ ਐਵੇਂ ਅੱਖ ਮੀਚੀ ਖੇਲੀ ਜਾਂਦੇ ਨੇ, ਖੇਲ ਲੈਣ ਦਿਓ ਥੋੜ੍ਹੀ ਦੇਰ, ਆ ਜਾਣਗੇ ਲਾਈਨ ਤੇ, ਆ ਜਾਣਗੇ ਸਾਰੇ। ਇਹ ਨਹੀਂ ਕਿਤੇ ਬੰਦ ਹੁੰਦਾ। ਇਸ ਤੋਂ ਬਿਨਾਂ ਦੁਨੀਆ ਹੁਣ ਨਹੀਂ ਚੱਲਣੀ, ਉਹ ਸੌਖੀ ਨਹੀਂ ਰਹੀ ਹੈ।
ਹੂੰ ਬਿਲਕੁਲ। ਕੀ ਲੱਗਦਾ ਕਿ ਜਿਸ ਤਰੀਕੇ ਨਾਲ ਤਸਵੀਰਾਂ ਬਣ ਗਈਆਂ, ਸਿਨੈਰੀਓ ਬਣ ਗਿਆ, ਕਿ ਇਸ ਤਰੀਕੇ ਦੇ ਨਾਲ ਲੋਕਾਂ ਦੀਆਂ ਚੀਜ਼ਾਂ ਦੇਖੀਆਂ ਜਾਣਗੀਆਂ, ਪ੍ਰਾਈਵੇਸੀ, ਲੋਕਾਂ ਨੂੰ ਡਰਨ ਦੀ ਗੱਲ ਲੋੜ ਹੈਗੀ ਹੈ ਕਿ ਕਿਉਂਕਿ ਆਮ ਤੌਰ ਤੇ ਡਰ ਜਾਂਦਾ ਬੰਦਾ ਕਿ ਮੇਰੀਆਂ ਪਰਸਨਲ ਗੱਲਾਂ ਪੜ੍ਹ ਲਏਗਾ ਕੋਈ, ਜੇ ਕੋਈ ਹੋਇਆ, ਕਿਉਂਕਿ ਬੜੇ ਸਵਾਲ ਉੱਠਦੇ ਨੇ। ਸਿਮਰਨਜੀਤ ਸਿੰਘ ਮਾਨ ਹੋਰੀਂ ਵੀ ਇਸ ਇਸ ਤਰੀਕੇ ਦੇ ਸਵਾਲ ਚੁੱਕਦੇ ਨੇ ਕਿ ਸਾਡੀਆਂ ਏਜੰਸੀਆਂ ਜਿਹੜੀਆਂ ਨੇ ਇੱਥੋਂ ਇੰਡੀਆ ਤੋਂ ਜਾ ਕੇ ਭਾਰਤ ਦੇ ਵਿੱਚ ਬੜਾ ਕੁਛ ਇਸ ਚੀਜ਼ਾਂ ਦੇ ਵਿੱਚ ਵੀ ਹੋ ਸਕਦਾ ਕਿ ਨੁਕਸਾਨ ਝੱਲਣਾ ਪੈ ਸਕਦਾ ਹੈ।
ਆਮ ਜਨਤਾ ਨੂੰ ਘਬਰਾਉਣ ਦੀ ਲੋੜ ਨਹੀਂ ਹੈ।
ਹੂੰ
ਆ ਛਿਆਲੀ ਕਰੋੜ ਲੋਕਾਂ ਦਾ ਡਾਟਾ ਨਹੀਂ ਇਨਫਰਿੰਜ ਹੋਣ ਲੱਗਿਆ, ਕੋਈ ਚਿੰਤਾ ਦੀ ਗੱਲ ਨਹੀਂ ਹੈ। ਡਾਟਾ ਪਹਿਲਾਂ ਵੀ ਵਾਟਸ ਮੈਟਾ ਕੋਲ ਹੈਗਾ ਹੈ, ਪਰ ਮੈਟਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਲੋੜ ਨਾਲ ਸਰਚ ਕਰਕੇ ਹੀ ਲੱਭ ਪਾਊਗੀ ਵੀ ਕਿਹਦਾ ਡਾਟਾ ਚਾਹੀਦਾ।
ਹੂੰ
ਤੇ ਇੰਨਾ ਵਿਹਲਾ ਕੋਈ ਨਹੀਂ ਬੈਠਾ ਟੀਮ 'ਚ ਕਿ ਜਿਹੜਾ ਇੱਕ ਇੱਕ ਬੰਦੇ ਦਾ ਡਾਟਾ ਲੱਭੇ।
ਹੂੰ ਹੂੰ
ਸੋ ਇਸ ਕਰਕੇ ਆਮ ਜਨਤਾ ਦੀ ਸਿਹਤ ਤੇ ਕੋਈ ਅਸਰ ਨਹੀਂ ਪੈਣ ਵਾਲਾ।
ਇਹ ਕਾਨੂੰਨ ਕਾਨੂੰਨ ਅਲਾਉ ਕਰਦਾ ਹੈ ਕਿ ਉਸ ਦੀ ਪ੍ਰਾਈਵੇਸੀ ਦੇਖੀ ਜਾ ਸਕੇ?
ਸਰ, ਜੇ ਕਾਨੂੰਨ ਦੀ ਇਹਦੇ 'ਚ ਕੋਈ ਗੱਲ ਹੀ ਨਹੀਂ ਹੈ, ਕਿਉਂਕਿ ਡਾਟਾ ਤਾਂ ਉਹਨਾਂ ਕੋਲ ਹੈਗਾ, ਤੇ ਜੇ ਕਾਲ ਡਿਟੇਲ ਔਰ ਐਸਐਮਐਸ ਸਰਕਾਰ ਮੰਗ ਸਕਦੀ ਹੈ, ਬਿਲਕੁਲ ਮੰਗਦੀ ਹੈ ਜੀ।
ਹੂੰ ਹੂੰ ਸ਼ੱਕ ਦੇ ਆਧਾਰ। ਹੂੰ
ਹਰ ਪੁਲਿਸ ਕੇਸ 'ਚ ਕਾਲ ਡਿਟੇਲ ਰਾਹੀਂ ਕ੍ਰਾਈਮ ਲੱਭਿਆ ਹੀ ਇਦਾਂ ਜਾਂਦਾ ਤੇ WhatsApp ਤੇ ਉਹਦੀ ਲੋਕੇਸ਼ਨ ਲੱਭੀ ਜਾਂਦੀ, ਫੋਨ ਦੀ ਟਰੇਸ ਕੀਤਾ ਹੀ ਇਦਾਂ ਜਾਂਦਾ।
ਹੂੰ ਟਰੇਸ ਕੀਤਾ ਜਾਂਦਾ। ਹੂੰ
ਨੱਬੇ ਪਰਸੈਂਟ ਕ੍ਰਾਈਮ ਮੋਬਾਈਲ ਲੋਕੇਸ਼ਨ ਨਾਲ ਹੀ ਟਰੇਸ ਸੋਲਵ ਹੁੰਦੇ ਨੇ, ਤੇ ਇਹਦੇ 'ਚ ਤਾਂ ਕੋਈ ਡਾਊਟ ਹੀ ਨਹੀਂ ਹੈ।
ਹੂੰ
ਦੇਣਾ ਹੀ ਪਏਗਾ, ਅੱਜ ਨਹੀਂ ਤੇ ਕੱਲ੍ਹ ਦੇਣਾ ਹੀ ਪਏਗਾ।
ਹੂੰ
ਇਹਦੇ 'ਚ ਮੈਟਾ ਦਾ ਕੋਈ ਨਹੀਂ ਚੱਲਣਾ ਉਹਨਾਂ ਦੀ ਸੋਚ।
ਬਿਲਕੁਲ। ਇਸ ਦੇ ਵਿੱਚ ਸਰ ਅਖੀਰਲਾ ਸਵਾਲ ਕਰਨਾ ਚਾਹਾਂਗਾ, ਇਸ ਦੇ ਵਿੱਚ ਹੋਰ ਵੀ ਗਾਈਡਲਾਈਨਸ ਹੋ ਸਕਦੀਆਂ ਨੇ, ਜਿਵੇਂ ਆਪਾਂ ਨਾਰਮਲ ਕਾਲ ਕਰਦੇ ਹਾਂ, ਉਸ ਦੀ ਰਿਕਾਰਡਿੰਗ ਹੋ ਜਾਂਦੀ ਹੈ, ਸਾਹਮਣੇ ਵਾਲੇ ਬੰਦੇ ਕੋਲ ਐਵੀਡੈਂਸ ਰਹਿ ਜਾਂਦਾ ਹੈ, ਪਤਾ ਵੀ ਲੱਗ ਜਾਂਦਾ ਕਿ ਕਾਲ ਰਿਕਾਰਡਿੰਗ ਦੋ ਬੰਦਿਆਂ ਦੇ ਵਿੱਚ ਕੋਈ ਕਨਵਰਸੇਸ਼ਨ ਹੋਈ ਸੀਗੀ। WhatsApp ਦੇ ਵਿੱਚ ਵੀ ਇਸ ਤਰੀਕੇ ਦੇ ਕੋਈ ਅਪਗ੍ਰੇਡ ਕਰਨਾ ਚਾਹੀਦਾ ਹੈ ਕਿ ਜਿਵੇਂ ਭਾਰਤ ਸਰਕਾਰ ਨੂੰ ਪਤਾ ਲੱਗ ਜਾਏ ਕਿ ਗੱਲਬਾਤ ਹੋਈ ਹੈ, ਡਿਟੇਲ ਪਤਾ ਲੱਗ ਜਾਏ, ਰਿਕਾਰਡਿੰਗ ਵੀ ਹੋ ਜਾਏ ਕਿ ਇਹਨਾਂ ਦੀ ਇਹ ਗੱਲ ਹੋਈ ਸੀਗੀ, ਵੋਇਸ ਮੈਸੇਜ ਦੀ ਇੱਕ ਅਲੱਗ ਹੁੰਦੀ ਹੈ, ਚੈਟਿੰਗ ਦੀ ਅਲੱਗ ਹੁੰਦੀ ਹੈ, ਕਿ ਰਿਕਾਰਡਿੰਗ ਹੋ ਜੇ ਉਹਨਾਂ ਦੀ।
ਦੇਖੋ, ਮੈਟਾ ਔਰ WhatsApp ਬਹੁਤ ਜ਼ਿਆਦਾ ਇਹਨਾਂ ਨੇ ਇੰਪਰੂਵਮੈਂਟ ਕੀਤੀ ਹੈ। ਤੁਸੀਂ ਮੈਸੇਜ ਭੇਜ ਕੇ ਉਹਨੂੰ ਡਿਲੀਟ ਕਰ ਸਕਦੇ ਹੋ, ਤੁਸੀਂ ਮੈਸੇਜ ਭੇਜ ਕੇ ਉਹਨੂੰ ਐਡਿਟ ਕਰ ਸਕਦੇ ਹੋ, ਬਹੁਤ ਫੈਸਿਲਿਟੀਆਂ ਨੇ ਔਰ ਇਹ ਬੜਾ ਆਸਾਨ ਹੈ।
ਐਵਰੀਵਨ। ਬਿਲਕੁਲ।
ਦੇਖੋ, ਜਿਹਨੂੰ ਜਿਹਦੇ ਕੋਲ ਆਪਣਾ ਦਿਮਾਗ ਹੈ, ਉਹ ਇੱਕ ਫੋਨ ਸਪੀਕਰ ਤੇ ਲਾ ਕੇ WhatsApp ਦੀ ਕਾਲ ਨੂੰ ਸਪੀਕਰ ਤੇ ਲਾਏ, ਦੂਜੇ ਫੋਨ ਨਾਲ ਰਿਕਾਰਡ ਕਰ ਲੇ, ਕਿੰਨੀ ਵੱਡੀ ਗੱਲ ਹੈ।
ਰਿਕਾਰਡ ਕਰ। ਬਿਲਕੁਲ।
ਇਹ ਤੇ ਕੋਈ ਔਖਾ ਨਹੀਂ ਹੈ। ਦੇਖੋ, ਟੈਕਨੋਲੋਜੀ ਜਿਹਨੂੰ ਜਿਹਨੂੰ ਟੈਕਨੋਲੋਜੀ ਦੀ ਜਾਣਕਾਰੀ ਹੈ ਔਰ ਜਿਹਨੂੰ ਨਹੀਂ ਹੈ, ਉਹ ਤਾਂ ਫਿਰ ਥੱਲੇ ਰਹਿ ਜਾਊਗਾ। ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਆ ਗਿਆ ਤੇ ਜਿਹੜਾ ਵਕਤ ਦੇ ਨਾਲ ਚੱਲ ਕੇ ਆਪਣੇ ਆਪ ਨੂੰ ਅਪਗ੍ਰੇਡ ਕਰ ਲੇਗਾ, ਉਹੀ ਰਾਜਾ ਹੈ ਅੱਜ ਦੀ ਦੁਨੀਆ ਦਾ।
ਬਿਲਕੁਲ, ਬਹੁਤ ਸ਼ੁਕਰੀਆ। ਸਰ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਚੇਤਾਵਨੀ ਭਾਰਤ ਨੂੰ ਦਿੱਤੀ ਗਈ ਸੀਗੀ WhatsApp ਨੂੰ ਲੈ ਕੇ, ਉਸ ਦੇ ਉੱਤੇ ਗੱਲਬਾਤ ਕਰ ਰਹੇ ਸੀਗੇ ਕਿ ਇਸ ਦੇ ਕੀ ਮਾਇਨੇ ਹੋ ਸਕਦੇ ਨੇ ਕਿ ਭਾਰਤ ਨੂੰ ਨੁਕਸਾਨ ਝੱਲਣਾ ਪੈ ਸਕਦਾ ਜਾਂ ਫਿਰ ਜਿਨ੍ਹਾਂ ਨੇ ਚੇਤਾਵਨੀ ਦਿੱਤੀ ਹੈ ਮੈਟਾ ਨੇ, ਕਿਉਂਕਿ ਜੇ ਅਗਰ WhatsApp ਬੰਦ ਹੁੰਦਾ ਤਾਂ ਮੈਟਾ, ਇੰਸਟਾ, ਫੇਸਬੁੱਕ ਇਹ ਸਾਰੀਆਂ ਚੀਜ਼ਾਂ ਬੰਦ ਹੋ ਜਾਣਗੀਆਂ। ਬਹੁਤ ਵੱਡਾ ਘਾਟਾ ਨੁਕਸਾਨ ਜਿਹੜਾ ਉਹਨਾਂ ਨੂੰ ਹੋ ਸਕਦਾ ਹੈ ਕਿ ਬਿਜ਼ਨਸਮੈਨ ਬਿਜ਼ਨਸ ਤੌਰ 'ਤੇ ਚੱਲਦੇ ਨੇ ਜਾਂ ਫਿਰ ਕੀ ਹੋ ਸਕਦਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ। ਇਸ ਦੇ ਵਿੱਚ ਕੀ ਮੈਸੇਜ ਉਹ ਦਿੰਦੇ ਨੇ ਕਿ ਅਸੀਂ ਤੁਹਾਡੀਆਂ ਸ਼ਰਤਾਂ ਮੰਨਣ ਨੂੰ ਤਿਆਰ ਹਾਂ, ਕਿ ਤੁਸੀਂ ਇਹ ਸਾਰੇ ਚੀਜ਼ਾਂ ਲੈ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।